ਬੜੀ ਅਨਫੋਰਚੂਨੇਟ ਗੱਲ ਹੋਈ ਸੀ ਜਦੋਂ ਜੱਗੂ ਦੀ ਮਾਤਾ ਦਾ ਮਰਡਰ ਕਰ ਦਿੱਤਾ ਗਿਆ ਸੀ ਬਟਾਲੇ 'ਚ। ਉਦੋਂ ਇਹਨਾਂ ਨੇ ਅਗਲੇ ਦਿਨ ਕ੍ਰਿਮੇਸ਼ਨ ਕਰਨ ਤੋਂ ਪਹਿਲਾਂ ਬਾਡੀ ਨੂੰ ਲੈ ਕੇ ਜਿਹੜਾ ਹਾਈਵੇ ਜਾਮ ਕੀਤਾ ਸੀਗਾ, ਉਹ 'ਚ ਉਹਨਾਂ ਦੀ ਸਿਸਟਰ ਨੇ ਗੱਲ ਕੀਤੀ ਸੀਗੀ ਕਿ ਸ਼ੈਰੀ ਦੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਿੰਗ ਪ੍ਰਧਾਨ ਨੇ ਤੇ ਨਾਲ ਹੀ ਸਾਡੇ ਐਮਐਲਏ, ਦੋਵਾਂ ਦਾ ਨਾਮ ਲੈ ਕੇ ਬੋਲਿਆ ਸੀਗਾ ਕਿ ਇਹਨਾਂ ਦੀ ਇੰਨੀ ਸਪੋਰਟ ਜੱਗੂ ਨੇ ਕੀਤੀ, ਅੱਜ ਕਿਉਂ ਨਹੀਂ ਸ਼ੈਰੀ ਕਲਸੀ ਆਇਆ? ਇਹਨਾਂ ਦੀ ਗੁਰਦੀਪ ਰੰਧਾਵੇ ਕਰਕੇ ਹਰ ਕਿਸੇ ਦੇ ਅਗਾੜੀ ਲੱਗਿਆ, ਉਹ ਕਿਉਂ ਨਹੀਂ ਆਇਆ ਅੱਜ ਸਾਡੇ ਘਰੇ ਪਤਾ ਲੈਣ? ਆਹ ਦੂਜਾ ਲਿੰਕ ਆ ਗਿਆ ਜੀ। ਤੇ ਇੱਕ ਹੋਰ ਚੀਜ਼ ਜਿਹੜੀ ਡਿਊਰਿੰਗ ਇਲੈਕਸ਼ਨ ਜਿਹੜੀ ਚੱਲੀ ਸੀਗੀ, ਧਿਆਨਪੁਰ ਪਿੰਡ ਸੀਗਾ ਸਾਡੇ ਉੱਥੇ, ਜਿਹੜਾ ਜੱਗੂ ਦਾ ਭਰਾ ਸੀਗਾ, ਜਿਹੜਾ ਉਸ ਟਾਈਮ ਤੇ ਸਾਰਾ ਕੁਝ ਹੈਂਡਲ ਕਰ ਰਿਹਾ ਸੀ ਇਲੈਕਸ਼ਨ ਨੂੰ ਆਪਣੇ ਵੱਲੋਂ। ਇਹ ਉਦੋਂ ਦੀ ਹੈ ਜਦੋਂ ਇਹਨਾਂ ਨੂੰ ਸਰਪੰਚ ਬਣਾਇਆ ਗਿਆ। ਇਹਦਾ ਵੀ ਮੈਂ ਜ਼ਰੂਰ, ਕਾਫੀਆਂ ਕੋਲ ਸਵਾਲ ਹੈ ਹੋਣਾ ਕਿ ਤੁਸੀਂ ਸਰਪੰਚ ਬਣਾਇਆ ਸੀਗਾ, ਇਹਦਾ ਵੀ ਮੈਂ ਜਵਾਬ ਦਊਂਗਾ। ਪਹਿਲਾਂ ਤੁਸੀਂ ਇਹ ਚੀਜ਼ ਵੇਖੋ, ਉਹਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ। ਉਹ ਦੂਜੀ ਨਹੀਂ ਇਲੈਕਸ਼ਨ, ਜਿਹੜੀ ਇਲੈਕਸ਼ਨ ਚੀਜ਼ ਨਾਲ ਜਿਹੜਾ ਇੱਕ ਕੁਐਸਚਨ ਤੁਹਾਡਾ ਹੋਣਾ, ਉਹਦਾ ਮੈਂ ਜਵਾਬ ਦੇ ਦਿੰਦਾ। ਉਹ ਬੜਾ ਪਿੱਛੇ ਵਾਲਾ ਪੇਪਰ ਆਹ ਹੈਗੀ ਹੈ ਜੀ, 2019 ਦੀ ਸਰਪੰਚੀ ਦੀ ਜਿਹੜੀ ਇਲੈਕਸ਼ਨ ਹੋਈ ਸੀਗੀ, ਕਾਂਗਰਸ ਦੀ ਸਰਕਾਰ ਸੀਗੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਹੋਰੀ ਉਦੋਂ ਜੇਲ੍ਹ ਮਿਨਿਸਟਰ ਸੀਗੇ। ਉਦੋਂ ਇੱਥੇ ਇਲੈਕਸ਼ਨ ਹੋਈ ਸੀਗੀ ਸਰਪੰਚੀ ਦੀ। ਆਹ ਉਹ 'ਚ ਲਿਖਿਆ ਜੀ ਭਗਵਾਨਪੁਰ ਪਿੰਡ, ਬਲਵਿੰਦਰ ਕੌਰ ਤੇ ਐਸਸੀ ਸੀਟ ਸੀਗੀ। ਸਾਡੇ ਟਾਈਮ ਤੇ ਉੱਥੇ ਪੰਨੂ ਸਾਹਿਬ ਨੇ ਵੀ ਬੋਲਿਆ, ਸਾਡੇ ਐਮਐਲਏ ਸਾਹਿਬ ਨੇ ਵੀ ਬੋਲਿਆ, ਇਹਨਾਂ ਨੇ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਸਾਡੇ ਟਾਈਮ ਤੇ ਉੱਥੇ ਜੋ ਸਰਪੰਚ ਬਣੇ ਸੀ ਉਹ ਇੱਕ ਐਸਸੀ ਲੇਡੀ ਸੀ ਤੇ ਜੱਗੂ ਭਗਵਾਨਪੁਰੀਆ ਜਨਰਲ ਕੈਟੇਗਰੀ ਨੂੰ ਬਿਲੋਂਗ ਕਰਦਾ। ਸਾਡਾ ਮਕਸਦ ਉਸ ਟਾਈਮ ਤੇ ਆਹ ਸੀਗਾ ਕਿ ਇਸ ਪਿੰਡ 'ਚ ਕਿਸੇ ਐਸਸੀ ਭਾਈਚਾਰੇ ਦੇ ਦਲਿਤ ਭਰਾ ਨੂੰ ਅੱਗੇ ਲਾਇਆ ਜਾਵੇ, ਉਹਦੀ ਥਾਂ ਤੇ ਨਾਲ ਵਿੱਚ ਮੈਂਬਰ ਪੰਚਾਇਤ ਜ਼ਰੂਰ ਬਣੇ ਸੀ। ਇਹ ਚੀਜ਼ ਹੈਗੀ ਹੈ, ਪਰ ਸਾਡੇ ਟਾਈਮ ਤੇ ਬਿਲਕੁਲ ਨਹੀਂ ਬਣੇ। ਤੇ ਇਹਨਾਂ ਕੋਲ ਇੱਕ ਹੋਰ ਪ੍ਰਸ਼ਨ ਮੈਂ ਪੁੱਛਣਾ ਚਾਹੂੰਗਾ ਕਿ ਸਾਡੇ ਟਾਈਮ ਤੇ ਜਿਹੜੀ ਸੀਟ ਐਸਸੀ ਸੀਗੀ, ਤੁਸੀਂ ਉਹਨੂੰ ਜਨਰਲ ਕਰਕੇ ਤੇ ਕਿਉਂ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਉੱਥੇ ਸਰਪੰਚ ਬਣਾਇਆ? ਇਹਦਾ ਜਵਾਬ ਜ਼ਰੂਰ ਦੇ। ਸਭ ਤੋਂ ਪਹਿਲਾਂ ਜਿਹੜੀ ਚੀਜ਼ ਮੈਂ ਸ਼ੁਰੂ ਕਰਨੀ ਚਾਹੂੰਗਾ ਉਹ ਹੈਗੀ ਹੈ ਕਿ ਪੰਨੂ ਸਾਹਿਬ ਨੇ ਪਹਿਲੇ ਦਿਨ ਤੋਂ ਲੈ ਕੇ ਜਿਹੜੇ ਇਹ ਸਵਾਲ ਚੁੱਕਦੇ ਆ ਰਹੇ, ਉਹਦੇ ਤੇ ਸਭ ਤੋਂ ਪਹਿਲੀ ਚੀਜ਼ ਜਿਹੜੀ ਮੈਂ ਬੋਲਣੀ, ਇਹਨਾਂ ਨੇ ਕਿਹਾ ਤੁਹਾਡੇ ਗੈਂਗਸਟਰਾਂ ਨਾਲ ਲਿੰਕ ਹੈਗੇ ਆ ਕਿ ਨਹੀਂ? ਨਾਲ ਹੀ ਸਾਡੇ ਲੋਕਲ ਐਮਐਲਏ ਉੱਥੋਂ ਦੇ ਡੇਰਾ ਬਾਬਾ ਨਾਨਕ ਦੇ ਗੁਰਦੀਪ ਸਿੰਘ ਰੰਧਾਵਾ, ਕੱਲ੍ਹ ਉਹਨਾਂ ਨੇ ਤੁਹਾਡੇ ਸਾਰਿਆਂ ਨਾਲ ਪ੍ਰੈਸ ਕਾਨਫਰੰਸ ਕਰਦੇ ਹੋਏ ਇਹ ਚੀਜ਼ ਵੀ ਬੋਲੀ ਹੈ ਕਿ ਸਾਡੇ ਨਾਲ ਜੇ ਉਹਨਾਂ ਦੇ ਲਿੰਕ ਹੈਗੇ ਤੇ ਸਾਡੇ ਕੋਲ ਕੋਈ ਸਬੂਤ ਲਿਆਓ। ਤੇ ਅੱਜ ਇੱਥੇ ਇਸੇ ਕੰਮ ਲਈ ਬੈਠੇ ਆ, ਭਗਵੰਤ ਸਿੰਘ ਮਾਨ ਜੀ ਹੋਰਾਂ ਤੋਂ ਲੈ ਕੇ ਜਿਹੜਾ ਉਹਨਾਂ ਨੇ ਸਬੂਤ ਮੰਗਿਆ ਕਿ ਗੈਂਗਸਟਰਾਂ ਨਾਲ ਲਿੰਕ ਹੈਗੇ ਆ ਕਿ ਨਹੀਂ, ਤੇ ਐਮਐਲਏ ਤੱਕ ਲੈ ਕੇ ਜਿੰਨੇ ਸਵਾਲ ਨੇ ਸਾਰੇ ਅੱਜ ਤੁਹਾਡੇ ਨਾਲ ਸਾਂਝੇ ਕਰਨੇ। ਸਭ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਬੋਲਿਆ ਸੀ ਕਿ ਆਮ ਆਦਮੀ ਪਾਰਟੀ ਦੀ ਜੱਗੂ ਭਗਵਾਨਪੁਰੀ ਨੇ ਜੇ ਮਦਦ ਕੀਤੀ ਹੈ ਜਾਂ ਉਹਦੀ ਫੈਮਿਲੀ ਨੇ ਮਦਦ ਕੀਤੀ ਹੈ, ਉਹ ਸਾਡੇ ਅੱਗੇ ਪ੍ਰੂਫ ਲਿਆਓ। ਇੱਕ ਪਹਿਲੀ ਵੀਡੀਓ ਤੁਹਾਨੂੰ ਵਿਖਾਉਂਦੇ ਹਾਂ ਜਦੋਂ
ਸੰਦੇਸ਼। ਅੱਜ ਅਸੀਂ ਪਹੁੰਚੇ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਭਗਵਾਨਪੁਰ, ਜਿੱਥੇ ਕਿ ਅੱਜ ਆਮ ਆਦਮੀ ਪਾਰਟੀ ਦੀ ਬਹੁਤ ਹੀ ਵੱਡੀ ਜਿੱਤ ਹੋਈ ਹੈ।
ਇਲੈਕਸ਼ਨ ਜਿੱਤੇ ਨੇ ਗੁਰਦੀਪ ਸਿੰਘ ਰੰਧਾਵਾ।
ਸਾਡੇ ਨਾਲ ਗਗਨ ਸਰਪੰਚ ਸਾਹਿਬ ਮੌਜੂਦ ਨੇ ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬੀਬੀ ਹਰਜੀਤ ਕੌਰ ਭਗਵਾਨਪੁਰ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਹਲਕਾ ਡੇਰਾ ਬਾਬਾ ਨਾਨਕ ਤੋਂ ਇਸ ਵਾਰ ਜੋ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੀ ਜਿੱਤ ਹੋਈ ਹੈ, ਜਿੱਤ ਬਹੁਤ ਵੱਡੀ ਲੀਡ ਦੇ ਨਾਲ ਹੋਈ ਹੈ, ਮਿਲ ਚੁੱਕਿਆ।
ਹਾਂਜੀ, ਅਸੀਂ ਦਿਨ ਰਾਤ ਮਿਹਨਤ ਕਰਦੇ ਰਹੇ ਹਾਂ ਜੀ।
ਜੀ।
ਜੋ ਵਰਕਰ ਸਾਡੇ ਏਰੀਏ ਦੇ, ਸਾਡੇ ਪਿੰਡ ਦੇ ਨਗਰ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਜੀ।
ਹੋਰ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਆਪਣੇ ਵਰਕਰਾਂ ਦਾ, ਡੇਰੇ ਬਾਬਾ ਨਾਨਕ ਦੇ ਹਲਕੇ ਦੀ ਸੰਗਤ ਦਾ, ਸਾਨੂੰ ਮਿਹਨਤ ਦਾ ਫਲ ਮਿਲਿਆ ਵਾ।
ਜੀ। ਜੀ।
ਧੰਨਵਾਦ ਗੁਰਦੀਪ ਸਿੰਘ ਰੰਧਾਵੇ ਨੂੰ ਵਧਾਈਆਂ ਦਿੰਦੀ ਹਾਂ ਮੈਂ ਕਿ ਮੇਰੇ ਵੀਰ ਪਾਰਕਾਂ ਜਿਹੜਾ 17
ਜੀ।
ਅਗਲੀ
ਸਾਲਾਂ ਦਾ ਮੋਢੀ ਉਹ ਆਪਾਂ ਪੁੱਟਤਾ ਜੀ।
ਜੀ। ਜੀ। ਅੱਛਾ ਜੀ, ਹੁਣ ਆਪਾਂ ਗੱਲਬਾਤ ਕਰਨ ਚਾਹਾਂਗੇ ਗਗਨਦੀਪ ਸਿੰਘ ਜੋ ਭਗਵਾਨਪੁਰ ਤੋਂ ਸਰਪੰਚ।
ਅਗਲੀ ਇੱਕ ਆਹ ਵੀਡੀਓ ਜੀ ਜਦੋਂ
ਸ਼ੈਰੀ ਕਲਸੀ ਦੀ ਹਮੇਸ਼ਾ ਜੱਗੂ ਨੇ ਸਪੋਰਟ ਕੀਤੀ, ਉਹ ਕਿਉਂ ਨਹੀਂ ਆਇਆ? ਉਹਨੇ ਗੁਰਦੀਪ ਰੰਧਾਵੇ ਕਰਕੇ ਇੰਨੀ ਟੈਨਸ਼ਨ ਲਈ, ਹਰ ਇੱਕ ਗਾੜੀ ਲੱਗੇ ਕੋਈ ਇਹਨਾਂ ਦੇ ਖਾਲਸਾ ਕਿਉਂ ਨਹੀਂ ਆਇਆ?
ਇਹ ਜੱਗੂ ਭਗਵਾਨਪੁਰੀਏ ਦੀ ਸਿਸਟਰ ਨੇ, ਉਹਨਾਂ ਦੇ ਮੈਨੂੰ ਲੱਗਦਾ ਮਾਸੀ ਜੀ ਦੇ ਬੇਟੀ ਨੇ। ਇਹਨਾਂ ਨੇ ਜਦੋਂ ਬੜੀ ਅਨਫੋਰਚੂਨੇਟ ਗੱਲ ਹੋਈ ਸੀ ਜਦੋਂ ਜੱਗੂ ਦੀ ਮਾਤਾ ਦਾ ਮਰਡਰ ਕਰ ਦਿੱਤਾ ਗਿਆ ਸੀ ਬਟਾਲੇ 'ਚ, ਉਦੋਂ ਇਹਨਾਂ ਨੇ ਅਗਲੇ ਦਿਨ ਕ੍ਰਮੇਸ਼ਨ ਕਰਨ ਤੋਂ ਪਹਿਲਾਂ ਬਾਡੀ ਨੂੰ ਲੈ ਕੇ ਜਿਹੜਾ ਹਾਈਵੇ ਜਾਮ ਕੀਤਾ ਸੀਗਾ, ਉਹ 'ਚ ਉਹਨਾਂ ਦੀ ਸਿਸਟਰ ਨੇ ਗੱਲ ਕੀਤੀ ਸੀਗੀ ਕਿ ਸ਼ੈਰੀ ਦੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਿੰਗ ਪ੍ਰਧਾਨ ਨੇ ਤੇ ਨਾਲ ਹੀ ਸਾਡੇ ਐਮਐਲਏ, ਦੋਵਾਂ ਦਾ ਨਾਮ ਲੈ ਕੇ ਬੋਲਿਆ ਸੀਗਾ ਕਿ ਇਹਨਾਂ ਦੀ ਇੰਨੀ ਸਪੋਰਟ ਜੱਗੂ ਨੇ ਕੀਤੀ, ਅੱਜ ਕਿਉਂ ਨਹੀਂ ਸ਼ੈਰੀ ਕਲਸੀ ਆਇਆ? ਇਹਨਾਂ ਦੀ ਗੁਰਦੀਪ ਰੰਧਾਵੇ ਕਰਕੇ ਹਰ ਕਿਸੇ ਦੇ ਅਗਾੜੀ ਲੱਗਿਆ, ਉਹ ਕਿਉਂ ਨਹੀਂ ਆਇਆ ਅੱਜ ਸਾਡੇ ਘਰੇ ਪਤਾ ਲੈਣ? ਆਹ ਦੂਜਾ ਲਿੰਕ ਆ ਗਿਆ ਜੀ। ਤੇ ਇੱਕ ਹੋਰ ਚੀਜ਼ ਜਿਹੜੀ ਡਿਊਰਿੰਗ ਇਲੈਕਸ਼ਨ ਜਿਹੜੀ ਚੱਲੀ ਸੀਗੀ, ਧਿਆਨਪੁਰ ਪਿੰਡ ਸੀਗਾ ਸਾਡੇ ਉੱਥੇ, ਜਿਹੜਾ ਜੱਗੂ ਦਾ ਭਰਾ ਸੀਗਾ ਜਿਹੜਾ ਉਸ ਟਾਈਮ ਤੇ ਸਾਰਾ ਕੁਝ ਹੈਂਡਲ ਕਰ ਰਿਹਾ ਸੀ ਇਲੈਕਸ਼ਨ ਨੂੰ ਆਪਣੇ ਵੱਲੋਂ। ਇਹ ਉਦੋਂ ਦੀ ਹੈ ਜਦੋਂ ਇਹਨਾਂ ਨੂੰ ਸਰਪੰਚ ਬਣਾਇਆ ਗਿਆ। ਇਹਦਾ ਵੀ ਮੈਂ ਜ਼ਰੂਰ, ਕਾਫੀਆਂ ਕੋਲ ਸਵਾਲ ਹੈ ਹੋਣਾ ਕਿ ਤੁਸੀਂ ਸਰਪੰਚ ਬਣਾਇਆ ਸੀਗਾ, ਇਹਦਾ ਵੀ ਮੈਂ ਜਵਾਬ ਦਊਂਗਾ। ਪਹਿਲਾਂ ਤੁਸੀਂ ਇਹ ਚੀਜ਼ ਵੇਖੋ, ਉਹਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ। ਉਹ ਦੂਜੀ ਨਹੀਂ, ਇਲੈਕਸ਼ਨ ਜਿਹੜੀ ਇਲੈਕਸ਼ਨ ਵਾਲੀ ਉਹ ਤੁਹਾਡੇ ਕੋਲ ਸਾਰਿਆਂ ਕੋਲ ਹੋਣੀ। ਇੱਕ ਵਾਰੀ ਮੈਂ ਦੁਬਾਰਾ ਉਨਾ ਕੁ ਪਾਰਟ ਕੱਟ ਕੇ ਜਿੱਥੇ ਇਹਦੇ ਬ੍ਰਦਰ ਗਗਨ ਨੇ ਮੈਨੂੰ ਬੋਲਿਆ, ਤੁਸੀਂ ਵੀ ਤਾਂ ਕਾਂਗਰਸ ਪਾਰਟੀ ਵੱਲੋਂ ਆਏ ਹੋ, ਅਸੀਂ ਆਮ ਆਦਮੀ ਦੇ ਸਪੋਰਟਰ ਹਾਂ, ਅਸੀਂ ਵੀ ਆਵਾਂਗੇ ਆਪਣੇ ਬੰਦਿਆਂ ਕੋਲ। ਤੇ ਉਹਨੇ ਕਿਹਾ ਸੀ ਤੁਸੀਂ ਇੱਥੇ ਕਿਹੜੀ ਗੱਲੋਂ ਆਏ ਹੋ? ਮੈਂ ਕਿਹਾ ਸੀਗਾ ਕਿ ਮੈਂ ਉਸ ਟਾਈਮ ਤੇ ਆਪਣੇ ਮਦਰ ਦਾ ਇਲੈਕਸ਼ਨ ਏਜੰਟ ਵੀ ਸੀਗਾ ਤੇ ਮੇਰੇ ਕੋਲ ਅਧਿਕਾਰ ਸੀਗਾ ਕਿ ਮੈਂ ਹਰ ਬੂਥ ਤੇ ਜਾ ਕੇ ਚੈਕਿੰਗ ਕਰ ਸਕਦਾ, ਪਰ ਗਵਰਨਮੈਂਟ ਨੇ ਆਹ ਕਿਉਂ ਨਹੀਂ ਦੱਸਿਆ ਅੱਜ ਤੱਕ ਕਿ ਆਪਣੇ ਪਿੰਡ 'ਚ ਜਦੋਂ ਵੋਟ ਪਾਉਣੀ ਹੁੰਦੀ ਹੈ ਬੰਦਾ ਉੱਥੇ ਰਹਿੰਦਾ, ਬਾਹਰਲੇ ਪਿੰਡਾਂ 'ਚ 8-8 10-10 ਗੱਡੀਆਂ ਲੈ ਕੇ ਇੱਕ ਗੁੰਡੇ ਦਾ ਭਰਾ ਜਾ ਕੇ ਕੀ ਸਾਬਿਤ ਕਰਨਾ ਚਾਹੁੰਦਾ ਸੀ? ਤੇ ਓਪਨਲੀ ਜਿਹਨੇ ਮੈਨੂੰ ਬੋਲਿਆ ਕਿ ਇੱਥੇ ਸਾਰਾ ਕੁਝ ਆਪਾਂ ਹੀ ਹੈ, ਇੱਥੇ ਮੇਨ ਆਪਾਂ ਹੀ ਹੈ। ਇਹ ਉਹਦੇ ਭਰਾ ਦੀ ਵਰਡਿੰਗ ਹੈ ਔਨ ਰਿਕਾਰਡ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਨਾਲ ਹੀ ਇੱਕ ਹੋਰ ਚੀਜ਼ ਨਾਲ ਜਿਹੜਾ ਇੱਕ ਕੁਐਸਚਨ ਤੁਹਾਡਾ ਹੋਣਾ ਉਹਦਾ ਮੈਂ ਜਵਾਬ ਦੇ ਦਿੰਦਾ। ਉਹ ਬੜਾ ਪਿੱਛੇ ਵਾਲਾ ਪੇਪਰ ਆਹ ਹੈਗੀ ਹੈ ਜੀ 2019 ਦੀ ਸਰਪੰਚੀ ਦੀ ਜਿਹੜੀ ਇਲੈਕਸ਼ਨ ਹੋਈ ਸੀਗੀ, ਕਾਂਗਰਸ ਦੀ ਸਰਕਾਰ ਸੀਗੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਹੋਰੀ ਉਦੋਂ ਜੇਲ੍ਹ ਮਿਨਿਸਟਰ ਸੀਗੇ, ਉਦੋਂ ਇੱਥੇ ਇਲੈਕਸ਼ਨ ਹੋਈ ਸੀਗੀ ਸਰਪੰਚੀ ਦੀ। ਆਹ ਉਹ 'ਚ ਲਿਖਿਆ ਜੀ ਭਗਵਾਨਪੁਰ ਪਿੰਡ, ਬਲਵਿੰਦਰ ਕੌਰ ਤੇ ਐਸਸੀ ਸੀਟ ਸੀਗੀ। ਸਾਡੇ ਟਾਈਮ ਤੇ ਉੱਥੇ ਪੰਨੂ ਸਾਹਿਬ ਨੇ ਵੀ ਬੋਲਿਆ, ਸਾਡੇ ਐਮਐਲਏ ਸਾਹਿਬ ਨੇ ਵੀ ਬੋਲਿਆ, ਇਹਨਾਂ ਨੇ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਸਾਡੇ ਟਾਈਮ ਤੇ ਉੱਥੇ ਜੋ ਸਰਪੰਚ ਬਣੇ ਸੀ ਉਹ ਇੱਕ ਐਸਸੀ ਲੇਡੀ ਸੀ ਤੇ ਜੱਗੂ ਭਗਵਾਨਪੁਰੀਆ ਜਨਰਲ ਕੈਟੇਗਰੀ ਨੂੰ ਬਿਲੋਂਗ ਕਰਦਾ। ਸਾਡਾ ਮਕਸਦ ਉਸ ਟਾਈਮ ਤੇ ਆਹ ਸੀਗਾ ਕਿ ਇਸ ਪਿੰਡ 'ਚ ਕਿਸੇ ਐਸਸੀ ਭਾਈਚਾਰੇ ਦੇ ਦਲਿਤ ਭਰਾ ਨੂੰ ਅੱਗੇ ਲਾਇਆ ਜਾਵੇ, ਉਹਦੀ ਥਾਂ ਤੇ ਨਾਲ ਵਿੱਚ ਮੈਂਬਰ ਪੰਚਾਇਤ ਜ਼ਰੂਰ ਬਣੇ ਸੀ। ਇਹ ਚੀਜ਼ ਹੈਗੀ ਹੈ, ਪਰ ਸਾਡੇ ਟਾਈਮ ਤੇ ਬਿਲਕੁਲ ਨਹੀਂ ਬਣੇ। ਤੇ ਇਹਨਾਂ ਕੋਲ ਇੱਕ ਹੋਰ ਪ੍ਰਸ਼ਨ ਮੈਂ ਪੁੱਛਣਾ ਚਾਹੂੰਗਾ ਕਿ ਸਾਡੇ ਟਾਈਮ ਤੇ ਜਿਹੜੀ ਸੀਟ ਐਸਸੀ ਸੀਗੀ ਤੁਸੀਂ ਉਹਨੂੰ ਜਨਰਲ ਕਰਕੇ ਤੇ ਕਿਉਂ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਉੱਥੇ ਸਰਪੰਚ ਬਣਾਇਆ? ਇਹਦਾ ਜਵਾਬ ਜ਼ਰੂਰ ਦੇ ਦਿਓ। ਨਾਲ ਹੀ ਪੰਨੂ ਸਾਹਿਬ ਨੂੰ ਇੱਕ ਹੋਰ ਕੁਐਸਚਨ ਮੈਂ ਪੁੱਛਣਾ ਚਾਹੁੰਦਾ, ਤੁਸੀਂ ਰੋਜ਼ ਸਵੇਰੇ ਸ਼ਾਮ ਟਵੀਟ ਕਰ ਰਹੇ ਹੋ ਜਿਹੜੀ ਮੈਨੂੰ ਧਮਕੀ ਆਈ ਉਹਦੇ ਮਸਲੇ ਤੇ, ਤੁਹਾਡੇ ਕੋਲ ਰੰਧਾਵਾ ਸਾਹਿਬ ਦਾ ਨੰਬਰ ਵੀ ਹੈ। ਤੁਸੀਂ 2018, 19, 20, 3-4 ਸਾਲ ਮੈਂ ਤੁਹਾਨੂੰ ਵੇਖਿਆ, ਤੁਸੀਂ ਮੇਰੇ ਘਰੇ ਵੀ ਆਉਂਦੇ ਰਹੇ ਹੋ। 39 ਚ 955 ਮੇਰਾ ਹਾਊਸ ਨੰਬਰ ਹੁੰਦਾ ਸੀਗਾ। ਤੁਸੀਂ ਮੈਨੂੰ ਮਿਲੇ ਵੀ ਹੋ, ਤੁਸੀਂ ਮੈਨੂੰ ਉੱਥੇ ਬੋਲਿਆ ਵੀ ਹੈ ਕਿ ਪੁੱਤਰਾ ਵੱਡੇ ਹੋ ਕੇ ਪਿਓ ਵਰਗਾ ਬਣੀ। ਤੇ ਉਸ ਟਾਈਮ ਤੇ ਸਾਰੇ ਕੇਸਿਸ ਚੱਲ ਰਹੇ ਸੀ, ਉਦੋਂ ਤੁਹਾਨੂੰ ਕਿਉਂ ਨਹੀਂ ਯਾਦ ਆਈ ਇਹ ਚੀਜ਼? ਉਦੋਂ ਤੁਸੀਂ ਆਪਣੀ ਕੈਪਟਨ ਅਮਰਿੰਦਰ ਸਿੰਘ ਤੋਂ ਜਿਹੜਾ ਕੇਸ ਤੁਹਾਡੇ ਤੇ ਕੋਈ ਹੋਇਆ ਸੀਗਾ ਉਹਦੇ ਤੋਂ ਬਚਦੇ ਫਿਰਦੇ ਸੀ, ਤਾਂ ਤੁਸੀਂ ਰੰਧਾਵਾ ਸਾਹਿਬ ਕੋਲ ਆਉਂਦੇ ਸੀ। ਪਲੀਜ਼ ਉਹਦੇ ਤੇ ਵੀ ਚਾਨਣਾ ਜ਼ਰੂਰ ਪਾਇਓ ਪੰਨੂ ਸਾਹਿਬ। ਨਾਲ ਹੀ ਸਭ ਤੋਂ ਮੇਨ ਚੀਜ਼ ਹੈ ਜਿਹੜੀ ਭਗਵੰਤ ਮਾਨ ਜੀ ਹੋਰਾਂ ਨੇ ਕਿਹਾ ਲੈਣ ਦੇਣ ਦਾ ਜਿਹੜਾ ਇਹਨਾਂ ਦਾ ਸਿਲਸਿਲਾ ਸੀ, ਸਭ ਤੋਂ ਮੇਨ ਗੱਲ ਜਿਹੜੀ ਮੈਂ ਅੱਜ ਕਰਨ ਆਇਆ ਸੀਗਾ, ਇਹ ਰਿਪੋਰਟ ਹੈ ਜੀ ਜਿਹੜੀ 2020 ਚ ਇਹਨਾਂ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਜੀ ਹੋਰਾਂ ਕੋਲੋਂ ਹੈੱਡ ਕੀਤੀ ਗਈ ਸੀ। ਆਈਜੀਪੀ ਇੰਟੈਲੀਜੈਂਸ ਸੀਗੇ ਉਸ ਟਾਈਮ ਤੇ, ਉਹਨਾਂ ਨੇ ਸਾਰੀ ਰਿਪੋਰਟ ਤਿਆਰ ਕੀਤੀ ਹੈ ਜਿਹ 'ਚ ਇਹਨਾਂ ਦਾ ਜਿਹੜਾ ਕੇਸ ਸੀਗਾ ਉਹ ਸੀਗਾ ਗੈਂਗਸਟਰਾਂ ਨਾਲ ਲੀਡਰਾਂ ਦੇ ਜਿਹੜੇ ਲਿੰਕ ਨਿਕਲੇ, from Kunwar Vijay Pratap Singh, IGP intelligence, SAS Nagar. ਇਹ ਸਭ ਤੋਂ ਮੇਨ ਚੀਜ਼ ਹੈ ਜਿਹੜੀ ਇੱਕ ਜਿਹੜਾ ਇਹਨਾਂ ਨੇ ਪੱਪੂ ਢਿਲਵਾਂ ਕੇਸ, ਢਿਲਵਾਂ ਤੋਂ ਸਰਪੰਚ ਸੀਗੇ, ਉਹਨਾਂ ਦੇ ਅਗੇਂਸਟ ਜਿਹੜਾ ਇਹਨਾਂ ਨੇ ਉਹਨਾਂ ਦੇ ਸਪੋਰਟ 'ਚ ਜਿਹੜਾ ਇਹਨਾਂ ਨੇ ਕੇਸ ਇੱਕ ਪਵਾਇਆ ਸੀ ਸੁਖਬੀਰ ਸਿੰਘ ਬਾਦਲ ਤੇ ਸ਼ਵੇਤ ਮਲਿਕ ਹੋਰਾਂ, ਉਹਦੇ ਵਾਸਤੇ ਜਿਹੜੀ ਕੁੰਵਰ ਵਿਜੇ ਪ੍ਰਤਾਪ ਜੀ ਹੋਰਾਂ ਦੀ ਰਿਪੋਰਟ ਸੀਗੀ, ਉਹ 'ਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ, "It is reiterated that there is no involvement of any listed criminal gang in the case. As per report information available with this office, all the main accused persons have been arrested in this case and motive has been found to be some old rivalry." ਇਹ ਉਸ ਚੀਜ਼ ਦਾ ਹੈ। ਇਹ ਓਲਡ ਰਾਈਵਲਰੀ ਜਿਹੜਾ ਪੱਪੂ ਢਿਲਵਾਂ ਕੇਸ ਹੋਇਆ ਸੀਗਾ, ਉਹਦੀ ਹੈਗਾ। ਨਾਲ ਹੀ ਇਹਦੀ FIR ਜਿਹੜੀ ਮੈਂ ਤੁਹਾਨੂੰ ਪੜ੍ਹਾਉਣੀ ਚਾਹੂੰਗਾ, ਉਸ ਟਾਈਮ ਤੇ ਜਿਹੜੀ FIR, ਜਿਹੜੇ ਬਿਆਨ ਸੰਦੀਪ ਸਿੰਘ ਵੱਲੋਂ ਦਿੱਤੇ ਗਏ ਨੇ, ਜਿਹੜੇ ਦਲਬੀਰ ਸਿੰਘ ਪੱਪੂ ਢਿਲਵਾਂ ਸੀਗੇ, ਉਹਨਾਂ ਦੇ ਬੇਟੇ ਵੱਲੋਂ ਜਿਹੜਾ FIR register ਹੋਈ ਹੈ, ਉਹ 'ਚ ਪਹਿਲੀ ਚੀਜ਼ ਜਿਹੜੀ ਉਹਨਾਂ ਦੇ ਬੇਟੇ ਨੇ ਲਿਖਾਈ ਸੀ, ਉਹ ਸੀਗੀ, ਬਲਵਿੰਦਰ ਸਿੰਘ ਨੇ ਲਲਕਾਰਾ ਮਾਰਿਆ ਕਿ ਕਿਹਾ, "ਅੱਜ ਇਹਨਾਂ ਨੂੰ ਸਾਂਝੀ ਜ਼ਮੀਨ ਦੀ ਵੱਟ ਵੱਢਣ ਦਾ ਮਜ਼ਾ ਦੱਸ ਦਿਓ, ਸੁੱਕਾ ਨਹੀਂ ਜਾਣਾ ਚਾਹੀਦਾ ਕੋਈ।" ਹੱਥ 'ਚ ਦਾਤਰ ਫੜਿਆ, ਮੇਰੇ ਪਿਤਾ ਦਲਬੀਰ ਸਿੰਘ ਦੇ ਸਿੱਧਾ ਮਾਰਿਆ ਤੇ ਮੇਰੇ ਪਿਤਾ ਦਾ ਬਚਾਅ ਕਰਦੇ ਉਹਨਾਂ ਨੇ ਆਪਣਾ ਹੱਥ ਅੱਗੇ ਕੀਤਾ ਤੇ ਨਾਲ ਗੋਲੀਆਂ ਮਾਰ ਕੇ ਉਹਨਾਂ ਨੂੰ ਮੌਕੇ ਤੇ ਮਾਰਿਆ। ਜਿਹੜੀ ਪਹਿਲੀ FIR ਸੀਗੀ, ਉਹ 'ਚ ਕਿਉਂ ਨਹੀਂ ਇਹਨਾਂ ਨੇ, ਜੇ ਉਹਨਾਂ ਦੀ ਫੈਮਿਲੀ ਦਾ ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਸਿੱਧਾ ਰੋਲ, ਕਿਉਂ ਨਹੀਂ ਉਹ